ਵਿਦੇਸ਼ਾਂ 'ਚ ਮੱਲਾਂ ਮਾਰਨ ਵਾਲੇ ਸਿੱਖਾਂ ਦੀ ਲੜੀ 'ਚ ਇੱਕ ਹੋਰ ਨਾਮ ਸ਼ਾਮਲ ਹੋ ਚੁੱਕਾ ਹੈ ਡਾਕਟਰ ਹਰਮੰਦਰ ਸਿੰਘ ਗੁਪਤਾ ਦਾ। ਇੰਗਲੈਂਡ ਦੀ ਦੱਖਣੀ ਸੂਬੇ ਬਰਾਡਲੇ ਸਟੋਕ ਵਿੱਚ ਰਹਿਣ ਵਾਲੇ ਡਾਕਟਰ ਹਰਮੰਦਰ ਸਿੰਘ ਗੁਪਤਾ ਨੂੰ ਅਫਰੀਕਨ ਦੇਸ਼ Uganda 'ਚ ਵੱਖਰੀ ਸਨਮਾਨ ਪ੍ਰਦਾਨ ਕਰਨ ਲਈ ਚੁਣਿਆ ਗਿਆ ਹੈ। ਵੱਕਾਰੀ ਸਨਮਾਨ ਉਹਨਾਂ ਨੂੰ ਦਿੱਤਾ ਗਿਆ ਹੈ। ਇਹ ਸਨਮਾਨ ਕੁੱਲ ਚਾਲੀ ਪ੍ਰਭਾਵਸ਼ਾਲੀ ਵਿਅਕਤੀਆਂ ਨੂੰ ਦਿੱਤਾ ਜਾਵੇਗਾ, ਜਿਨ੍ਹਾਂ ਵਿੱਚੋਂ ਡਾਕਟਰ ਹਰਮੰਦਰ ਸਿੰਘ ਵੀ ਸ਼ਾਮਲ ਨੇ। Uganda ਦੀ ਸਰਕਾਰ ਵੱਲੋਂ ਬਹੱਤਰ ਸਾਲ ਦੇ ਹਰਮੰਦਰ ਸਿੰਘ ਗੁਪਤਾ ਨੂੰ ਇਹ ਅਵਾਰਡ ਉਹਨਾਂ ਦੀਆਂ ਨਿਸ਼ਕਾਮ ਸੇਵਾਵਾਂ ਬਦਲੇ ਦਿੱਤਾ ਜਾਏਗਾ। ਡਾਕਟਰ ਹਰਮੰਦਰ ਸਿੰਘ ਨੇ Uganda ਦੇ ਕਸਬੇ ਮਬਰਾਰਾ 'ਚ ਗਰੀਬ ਮਰੀਜ਼ਾਂ ਨੂੰ ਮੁਫਤ ਇਲਾਜ ਮੁਹੱਈਆ ਕਰਵਾਇਆ ਸੀ, ਜਿਸ ਦੇ ਚਲਦਿਆਂ ਉਹਨਾਂ ਨੂੰ ਇਹ ਸਤਿਕਾਰ ਦਿੱਤਾ ਜਾਵੇਗਾ। ਡਾਕਟਰ ਹਰਮੰਦਰ ਸਿੰਘ ਵੱਖ-ਵੱਖ ਅੰਬੈਸੀਆਂ ਜਿਵੇਂ ਕਿ ਬ੍ਰਿਟੇਨ, ਭਾਰਤ, ਕੈਨੇਡਾ, ਅੰਗੋਲਾ, ਜ਼ਾਂਬੀਆ, ਘਾਨਾ, ਕੈਮਰੂਨ, ਤੰਜ਼ਾਨੀਆ ਤੇ ਕੀਨੀਆ ਵਿੱਚ ਵੀ ਡਾਕਟਰ ਵਜੋਂ ਸੇਵਾ ਨਿਭਾ ਚੁੱਕੇ ਨੇ। ਉੱਨੀ ਸੌ ਚੁਰਾਸੀ 'ਚ ਹਰਮੰਦਰ ਸਿੰਘ ਪਰਿਵਾਰ ਸਮੇਤ ਯੂਕੇ ਵਿੱਚ ਜਾ ਵਸੇ ਸਨ। ਡਾਕਟਰ ਹਰਮੰਦਰ ਸਿੰਘ ਨੂੰ ਉਹਨਾਂ ਦੀਆਂ ਸੇਵਾਵਾਂ ਬਦਲੇ ਉੱਨੀ ਸੌ ਨੱਬੇ ਵਿੱਚ ਜ਼ੈਰੀਅਨ ਨਾਈਟਹੁੱਡ ਸਨਮਾਨ ਵੀ ਦਿੱਤਾ ਗਿਆ ਸੀ।